ਕੱਲ ਰਾਤ bhuchal ਆਇਆ ਸੀ, ਪਤਾ ਲੱਗਿਆ? ਆਪਾਂ ਸ਼ਾਇਦ ਖਬਰਾਂ 'ਚ ਹੀ ਸੁਣਿਆ ਹੋਵੇ ਵੀ ਰਾਤ ਸਾਢੇ ਕੁ ਨੌ ਵਜੇ ਜਾਂ ਨੌ ਵਜੇ bhuchal ਦੇ ਝਟਕੇ ਮਹਿਸੂਸ ਕੀਤੇ ਗਏ ਪੰਜਾਬ 'ਚ। ਪਰ ਆਪਾਂ ਨੂੰ ਮਹਿਸੂਸ ਕਿਉਂ ਨਹੀਂ ਹੋਇਆ ਉਹ? ਕਿਉਂਕਿ bhuchal ਦੀ ਜਿਹੜੀ ਗਤੀ ਹੈ, ਜਿਹਨੂੰ ਮੈਗਨੀਟਿਊਡ ਕਹਿੰਦੇ ਆ, ਉਹ ਤਿੰਨ ਪੁਆਇੰਟ ਅੱਠ ਦੀ ਸੀਗੀ ਤੇ ਤਿੰਨ ਪੁਆਇੰਟ ਅੱਠ ਦੀ ਜਿਹੜੀ ਗਤੀ ਹੁੰਦੀ ਆ, ਉਹ ਬਹੁਤ ਹੀ ਜ਼ਿਆਦਾ ਪਾਵਰਫੁੱਲ ਨਹੀਂ ਹੁੰਦੀ। ਹਾਂ, ਉਹਦੇ ਝਟਕੇ ਮਹਿਸੂਸ ਹੋਏ ਸੀ ਪੰਜਾਬ ਦੇ ਤਰਨਤਾਰਨ 'ਚ। ਪੰਜਾਬ ਦੇ ਤਰਨਤਾਰਨ ਏਰੀਆ 'ਚ ਚਾਲੀ ਕਿਲੋਮੀਟਰ ਥੱਲੇ ਇਹ bhuchal ਉੱਠਿਆ ਸੀਗਾ। ਉੱਠਦਾ ਕਿਵੇਂ? ਜਿਵੇਂ ਪਲੇਟਾਂ ਹੁੰਦੀਆਂ ਧਰਤੀ ਦੇ ਥੱਲੇ ਆਪਸ 'ਚ ਕਨੈਕਟਡ ਹੁੰਦੀਆਂ, ਲੌਕਡ ਹੁੰਦੀਆਂ, ਤੇ ਜਦੋਂ ਪਲੇਟਾਂ ਖਿਸਕਦੀਆਂ, ਥੋੜ੍ਹੀ ਬਹੁਤੀਆਂ ਵੀ, ਕੁਛ ਕੁ ਇੰਚ ਵੀ ਖਿਸਕਦੀਆਂ, ਤਾਂ ਉਹ bhuchal ਦੇ ਜਿਹੜੇ ਝਟਕੇ ਆ ਉਹ ਮਹਿਸੂਸ ਕੀਤੇ ਜਾਂਦੇ ਆ। ਤੇ bhuchal ਤੋਂ ਆਪਾਂ ਨੂੰ ਡਰ ਵੀ ਲੱਗਦਾ ਸਾਰਿਆਂ ਨੂੰ। ਜਦੋਂ ਉਹਦੇ ਝਟਕੇ ਥੋੜ੍ਹੇ ਜਿਹੇ ਵੀ ਮਹਿਸੂਸ ਹੋਣ ਲੱਗਦੇ ਆ, ਆਪਾਂ ਪੱਖੇ ਵੱਲ ਜ਼ਰੂਰ ਦੇਖਦੇ ਆ। ਤੇ bhuchal ਦਾ ਇਹ ਵੀ ਡਰ ਹੁੰਦਾ ਵੀ ਯਾਰ ਰਾਤ ਨੂੰ ਨਾ ਆ ਜਾਏ, ਕਿਉਂਕਿ ਰਾਤ ਨੂੰ ਆਪਾਂ ਸੁੱਤੇ ਪਏ ਹੁੰਨੇ ਆ, ਵੀ ਰਾਤ ਨੂੰ bhuchal ਆ ਗਿਆ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ। ਅੱਜ ਦੀ ਇਸ ਵੀਡੀਓ 'ਚ ਆਪਾਂ bhuchal ਬਾਰੇ ਹੀ ਗੱਲ ਕਰਾਂਗੇ ਤੇ ਇਹ ਗੱਲ ਕਰਾਂਗੇ ਵੀ ਹੁਣ ਤੱਕ ਦਾ ਸਭ ਤੋਂ ਜਿਹੜਾ ਖਤਰਨਾਕ bhuchal ਸੀਗਾ, ਜਿਹਨੂੰ ਹੁਣ ਤੱਕ ਦਾ ਸਭ ਤੋਂ ਤਾਕਤਵਰ bhuchal ਕਿਹਾ ਗਿਆ, ਉਹ ਕਿੱਥੇ ਆਇਆ ਸੀ ਤੇ ਉਹਦੀ ਤੀਵਰਤਾ, ਉਹਦਾ ਮੈਗਨੀਟਿਊਡ ਕਿੰਨਾ ਸੀਗਾ ਤੇ ਉਹਨੇ ਕਿੰਨਾ ਨੁਕਸਾਨ ਕੀਤਾ ਸੀਗਾ। ਤਾਂ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ। ਤਾਂ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਈ ਕੁਦਰਤ ਨੇ ਆਪਣੇ ਨਿਯਮ ਬਣਾਏ ਹੋਏ ਆ ਤੇ ਉਹਨਾਂ ਨਿਯਮਾਂ ਦੇ ਹਿਸਾਬ ਨਾਲ ਇਨਸਾਨ ਨੂੰ ਚੱਲਣਾ ਚਾਹੀਦਾ, ਜੋ ਅੱਜ ਕੱਲ੍ਹ ਚੱਲ ਨਹੀਂ ਰਿਹਾ, ਜਿਹਨੂੰ ਕਹਿੰਦੇ ਆਪਾਂ ਵੀ ਕਲਯੁੱਗ ਦਾ ਹੀ ਟਾਈਮ ਚੱਲ ਰਿਹਾ। ਕਿਤੇ ਕੋਈ ਕੰਸਟਰਕਸ਼ਨ ਹੋ ਰਹੀ ਆ, ਕਿਤੇ ਕੋਈ ਹੋ ਰਹੀ ਆ, ਜਿਹਦੇ ਕਰਕੇ ਕੁਦਰਤ ਨਾਲ ਛੇੜਛਾੜ ਹੁੰਦੀ ਆ। ਕਦੇ ਜੰਗਲ ਦੇ ਜੰਗਲ ਵੱਢ ਦਿੱਤੇ ਜਾਂਦੇ ਆ, ਕਦੇ ਪਹਾੜਾਂ 'ਚੋਂ ਸੁਰੰਗਾਂ ਕੱਢਣ ਵਾਸਤੇ ਉਹ ਪਹਾੜੀ ਤੋੜ ਦਿੰਦੇ ਆ। ਤਾਂ ਕੁਦਰਤ ਨਾਲ ਜਿਹੜੀ ਛੇੜਛਾੜ ਹੋ ਰਹੀ ਆ, ਧਰਤੀ ਤੇ ਵੀ, ਧਰਤੀ ਦੇ ਥੱਲੇ ਵੀ ਤੇ ਆਕਾਸ਼ ਤੇ ਵੀ, ਉਹਦਾ ਪੂਰਾ ਅਸਰ ਪੈ ਰਿਹਾ। ਕੱਲ ਜੋ bhuchal ਦੇ ਝਟਕੇ ਪੰਜਾਬ 'ਚ ਮਹਿਸੂਸ ਕੀਤੇ ਗਏ, ਉਹ ਤੋਂ ਇੱਕ ਦਿਨ ਪਹਿਲਾਂ, ਮਤਲਬ ਐਤਵਾਰ ਦੇ ਦਿਨ ਸੰਡੇ ਨੂੰ, bhuchal ਦੇ ਝਟਕੇ ਜੰਮੂ ਕਸ਼ਮੀਰ 'ਚ ਵੀ ਮਹਿਸੂਸ ਕੀਤੇ ਗਏ ਸੀਗੇ। ਪਰ ਜਿੰਨਾ bhuchal ਕੱਲ ਆਇਆ ਸੀਗਾ ਰਾਤ ਨੂੰ ਸਾਢੇ ਕੁ ਨੌ ਵਜੇ ਤਿੰਨ ਪੁਆਇੰਟ ਅੱਠ ਦੇ ਮੈਗਨੀਟਿਊਡ ਨਾਲ, ਉਹ ਤੋਂ ਕੁਝ ਘੱਟ ਦੀ ਗਤੀ ਦਾ bhuchal ਜੰਮੂ ਕਸ਼ਮੀਰ 'ਚ ਆਇਆ ਸੀਗਾ ਐਤਵਾਰ ਨੂੰ ਤਿੰਨ ਪੁਆਇੰਟ ਜ਼ੀਰੋ ਦੀ ਗਤੀ ਨਾਲ, ਤਾਂ ਉਹਨੇ ਵੀ ਬਹੁਤਾ ਨੁਕਸਾਨ ਨਹੀਂ ਕੀਤਾ। ਤਾਂ ਇਹ ਵਧੀਆ ਗੱਲ ਰਹੀ ਵੀ ਜੋ bhuchal ਦੇ ਝਟਕੇ ਮਹਿਸੂਸ ਕੀਤੇ ਗਏ, ਉਹਨੇ ਕੋਈ ਨੁਕਸਾਨ ਨਹੀਂ ਕੀਤਾ। ਪਰ ਜਿਹੜਾ ਪੰਜਾਬ ਹੈ, ਜੰਮੂ ਕਸ਼ਮੀਰ ਹੋ ਗਿਆ, ਦਿੱਲੀ ਹੋ ਗਿਆ, ਬਿਹਾਰ ਹੋ ਗਿਆ, ਇਹ ਕੁਛ ਐਵੇਂ ਦੇ ਏਰੀਆ 'ਚ ਆਉਂਦੇ ਆ ਜਿਨ੍ਹਾਂ 'ਚ bhuchal ਜ਼ਿਆਦਾ ਆ ਸਕਦੇ ਆ, ਪਰ ਨੁਕਸਾਨ ਚਾਹੇ ਵੱਧ ਕਰਨ ਚਾਹੇ ਘੱਟ ਕਰਨ, ਉਹ ਕਿਹਾ ਨਹੀਂ ਜਾ ਸਕਦਾ। ਸਾਇੰਸ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੋਵੇ, bhuchal ਦਾ ਪਹਿਲਾਂ ਤੋਂ ਪਤਾ ਲੱਗ ਹੀ ਨਹੀਂ ਸਕਦਾ ਵੀ bhuchal ਆਉਣ ਵਾਲਾ। ਹੁਣ ਤੱਕ ਦਾ ਸਭ ਤੋਂ ਖਤਰਨਾਕ ਤੇ ਸਭ ਤੋਂ ਜ਼ੋਰਦਾਰ bhuchal ਜਿਹੜਾ ਆਇਆ, ਉਹ ਆਇਆ ਬਾਈ ਮਈ ਉੱਨੀ ਸੌ ਸੱਠ ਨੂੰ। ਜਿਹੜੇ ਇੰਸਟਰੂਮੈਂਟ ਨਾਲ bhuchal ਦੀ ਗਤੀ ਨਾਪੀ ਜਾਂਦੀ ਹੈ, ਉਸ ਇੰਸਟਰੂਮੈਂਟ ਤੇ ਹੁਣ ਤੱਕ ਦਾ ਸਭ ਤੋਂ ਜ਼ੋਰਦਾਰ bhuchal ਇਹੀ ਰਿਹਾ ਜੋ ਨੌ ਪੁਆਇੰਟ ਪੰਜ ਦੀ ਗਤੀ ਨਾਲ ਆਇਆ ਸੀ, ਜਿਹਨੇ ਨੁਕਸਾਨ ਵੀ ਬਹੁਤ ਕੀਤਾ ਸੀਗਾ। ਇਹ bhuchal ਚਿੱਲੇ 'ਚ ਆਇਆ ਸੀਗਾ, ਜੋ ਅਮਰੀਕਾ ਦੇ ਨਾਲ ਲੱਗਦਾ ਹੀ ਏਰੀਆ। ਇਹ bhuchal ਇੰਨਾ ਜ਼ਿਆਦਾ ਖਤਰਨਾਕ ਸੀਗਾ ਵੀ ਇਹਨੇ ਦੋ ਲੱਖ ਦੇ ਕਰੀਬ ਲੋਕ ਬੇਘਰ ਕਰਤੇ ਸੀਗੇ ਤੇ ਲੱਖਾਂ ਹੀ ਲੋਕਾਂ ਦੀ ਮੌਤ ਹੋ ਗਈ ਸੀਗੀ।
ਜਿਵੇਂ ਆਪਾਂ ਹੁਣ ਸੁਣਦੇ ਆ ਵੀ ਜਾਪਾਨ 'ਚ ਸੁਨਾਮੀ ਆਈ ਸੀਗੀ, ਉਸ ਟਾਈਮ ਵੀ ਸੁਨਾਮੀ ਆਈ ਸੀਗੀ ਜਿਹਦੀਆਂ ਲਹਿਰਾਂ ਇੱਕ ਤੋਂ ਦੋ ਮੀਟਰ ਉੱਚੀਆਂ ਸੀਗੀਆਂ, ਜਿਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ। ਜੇ ਆਪਾਂ ਗੱਲ ਕਰੀਏ ਇੰਡੀਆ ਦੀ, ਤਾਂ ਇੰਡੀਆ ਵੀ ਬਹੁਤਾ ਸੇਫ ਨਹੀਂ ਹੈਗਾ। ਜੇ ਆਪਾਂ ਸੋਚੀਏ ਵੀ ਉੱਥੇ bhuchal ਕਿੰਨੇ ਕੁ ਆ ਸਕਦੇ ਆ, ਇੰਡੀਆ 'ਚ ਵੀ bhuchal ਬਹੁਤ ਆਉਂਦੇ ਆ, ਅਲੱਗ-ਅਲੱਗ ਏਰੀਆ 'ਚ ਆਉਂਦੇ ਆ। ਜੇ ਆਪਾਂ ਨੂੰ ਯਾਦ ਹੋਵੇ, ਗੁਜਰਾਤ ਦੇ ਭੁੱਜ 'ਚ bhuchal ਆਇਆ ਸੀਗਾ ਦੋ ਹਜ਼ਾਰ ਪੰਜ ਜਾਂ ਛੇ ਦੇ ਕਰੀਬ, ਮੇਰੇ ਖਿਆਲ ਇੰਨਾ ਕੁ ਸੀਗਾ, ਤੇ ਉਹ ਇੰਨਾ ਜ਼ਿਆਦਾ ਖਤਰਨਾਕ ਸੀਗਾ ਵੀ ਜੋ ਹੁਣ ਤੱਕ ਯਾਦ ਕੀਤਾ ਜਾਂਦਾ, ਜਿਹੜਾ ਕਿੰਨੇ ਹੀ ਲੋਕਾਂ ਦੀ ਮੌਤ ਦਾ ਕਾਰਨ ਬਣਿਆ, ਕਿੰਨੇ ਹੀ ਲੋਕ ਉਹਦੇ ਨਾਲ ਬੇਘਰ ਹੋ ਗਏ। ਤੇ ਉਹ bhuchal ਵੀ ਰਾਤ ਦੇ ਟਾਈਮ ਹੀ ਆਇਆ ਸੀਗਾ। ਕਿੰਨਾ ਜ਼ਿਆਦਾ ਨੁਕਸਾਨ ਕੀਤਾ ਸੀਗਾ ਉਸ bhuchal ਨੇ। ਆਪਾਂ ਨੂੰ ਯਾਦ ਆ ਵੀ ਦੁਕਾਨਾਂ ਤੇ ਆਪਾਂ ਕੱਪੜੇ ਲੈ ਕੇ ਜਾਂਦੇ ਹੁੰਦੇ ਸੀਗੇ ਵੀ ਉੱਥੇ ਦਾਨ ਕਰਨੇ ਆ, ਭੁੱਜ 'ਚ ਪਹੁੰਚਣਗੇ ਇਹ। ਆਪਾਂ ਕਿੰਨੀਆਂ ਚੀਜ਼ਾਂ ਉਸ ਟਾਈਮ ਦਾਨ ਵੀ ਕੀਤੀਆਂ ਸੀਗੀਆਂ ਆਪਾਂ ਆਪਣੇ ਘਰਦਿਆਂ ਨੇ। ਇਹ ਤਾਂ ਆਪਾਂ ਨੂੰ ਪਤਾ ਵੀ ਧਰਤੀ ਦੇ ਥੱਲੇ ਜੋ ਪਲੇਟਸ ਹੈ, ਉਹਨਾਂ 'ਚ ਜਦ ਆਪਸ 'ਚ ਹਿਲਜੁਲ ਹੁੰਦੀ ਹੈ, ਉਸ ਟਾਈਮ bhuchal ਆਉਂਦਾ। ਪਰ ਇਹ ਪਲੇਟਸ ਹੈ ਜਿਹੜੀਆਂ ਆਪਸ 'ਚ ਇੰਨੀਆਂ ਜ਼ਿਆਦਾ ਲੌਕਡ ਹੈ, ਇੰਨੀਆਂ ਜ਼ਿਆਦਾ ਇੰਟਰਕਨੈਕਟਡ ਹੈ, ਉਹ ਪਲੇਟਸ 'ਚ ਹੁਣ ਹਿਲਜੁਲ ਹੋਣੀ ਸਟਾਰਟ ਹੋ ਗਈ, ਕਿਉਂਕਿ ਜੋ ਵਾਤਾਵਰਨ ਨਾਲ, ਜੋ ਆਪਣੇ ਨੇਚਰ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸਾਇੰਟਿਸਟ ਨੇ ਦੱਸਿਆ ਵੀ ਹੈ ਵੀ ਇਹ ਜਿਹੜੀ ਪਲੇਟਸ ਹੁੰਦੀਆਂ ਚਾਰ ਤੋਂ ਪੰਜ ਇੰਚ ਹਰ ਸਾਲ ਖਿਸਕ ਜਾਂਦੀਆਂ ਇੱਕ ਦੂਜੇ ਤੋਂ। ਅੱਜ ਤੋਂ ਤਿੰਨ ਸੌ ਤੇਈ ਸਾਲ ਪਹਿਲਾਂ ਵੈਨਕੂਵਰ ਦੇ ਇੱਕ ਟਾਪੂ ਤੇ bhuchal ਆਇਆ ਸੀਗਾ, ਜੋ ਰਾਤ ਦੇ ਨੌ ਕੁ ਵਜੇ ਹੀ ਆਇਆ ਸੀਗਾ, ਜਿਹਦੀ ਗਤੀ ਨੌ ਦੇ ਕਰੀਬ ਸੀਗੀ ਤੇ ਉਹਨੇ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ। ਇਹ bhuchal ਆਇਆ ਸੀਗਾ ਛੱਬੀ ਜਨਵਰੀ ਸਤਾਰਾਂ ਸੌ 'ਚ। ਤਾਂ ਇੱਕ ਮੁੱਕਦੀ ਗੱਲ ਤਾਂ ਇਹੀ ਹੈ ਵੀ ਇਹ ਨਾ ਕੁਦਰਤੀ ਚੀਜ਼ਾਂ ਤੋਂ ਆਪਾਂ ਬਚ ਤਾਂ ਸਕਦੇ ਨਹੀਂ, ਮੌਤ ਇੱਕ ਦਿਨ ਆਉਣੀ ਹੀ ਆਉਣੀ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਆਵੇ। ਜਿਹੜਾ ਟਾਈਮ ਆਪਣਾ ਮੌਤ ਦਾ ਲਿਖਿਆ ਹੋਇਆ, ਉਸ ਟਾਈਮ ਤੇ ਮੌਤ ਆਉਣੀ ਹੀ ਆਉਣੀ ਆ। ਪਰ ਆਪਣੀ ਜਾਨ ਦੀ ਫਿਕਰ ਹਰ ਇੱਕ ਨੂੰ ਹੁੰਦੀ ਆ। ਜਦੋਂ ਕਦੇ bhuchal ਦੇ ਝਟਕੇ ਮਹਿਸੂਸ ਹੁੰਦੇ ਆ ਤਾਂ ਆਪਾਂ ਪੱਖੇ ਵੱਲ ਦੇਖਦੇ ਆ ਕਿਤੇ ਉਹ ਤਾਂ ਨਹੀਂ ਹਿੱਲ ਰਿਹਾ, ਤੇ ਜੇ ਉਹ ਹਿੱਲੇ ਤਾਂ ਉਸੇ ਟਾਈਮ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਤੇ ਆਪਾਂ ਟੀਵੀ ਦੀ ਸਕਰੀਨ ਵੱਲ ਦੇਖਦੇ ਆ ਨਿਊਜ਼ 'ਚ ਵੀ bhuchal ਕਿੱਥੇ ਕਿੱਥੇ ਆਇਆ ਸੀ ਜਾਂ ਕਿੰਨੀ ਗਤੀ ਨਾਲ ਆਇਆ ਸੀਗਾ। ਤਾਂ ਰੱਬ ਤੋਂ ਸਰਬੱਤ ਦੇ ਭਲੇ ਦੀ ਅਰਦਾਸ ਹੈ, ਪਰ ਜੋ ਕਰਨਾ, ਜੋ ਹੋਣਾ, ਉਹ ਪਹਿਲਾਂ ਹੀ ਨਿਯਤ ਹੈ ਤੇ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਵੀ ਪੈਣਾ। ਪਰ ਕੁਦਰਤ ਨਾਲ ਜੋ ਛੇੜਛਾੜ ਹੋ ਰਹੀ ਆ, ਉਹ ਵੀ ਬੰਦ ਕਰਨੀ ਪੈਣੀ ਹੈ ਇਨਸਾਨ ਨੂੰ।